ਦਾ ਟਾਈਮ ਹੁੰਦਾ ਤੇ ਹਾਈ ਨੈਕ ਆਪਣੀ ਜਾਕਟ ਪਾ ਕੇ ਨਾ ਉੱਤੇ ਘਰੇ। ਮੇਰੀ ਸਿਸਟਰ ਕਹਿੰਦੇ ਵੀ 2 ਦਿਨ ਹੋ ਗਏ ਵੀ ਇਹਨੇ ਆਹ ਮਤਲਬ ਕਿ ਚੇਂਜ ਨਹੀਂ ਕੀਤੀ ਹੈਗੀ ਹਨਾ। ਤੇ ਜਦੋਂ ਮੇਰੇ ਸਿਸਟਰ ਦੇ ਵੱਲੋਂ ਉਹਦੇ ਨੈਕ ਤੋਂ ਨੀਚੇ ਕਰਕੇ ਦੇਖੇ ਜਾਂਦੇ ਨੇ ਤਾਂ ਉਹਦੇ ਵੀਰੇ ਗਰਦਨ ਦੇ ਉੱਤੇ ਬਾਈਟ ਦੇ ਨਿਸ਼ਾਨ ਹੁੰਦੇ ਨੇ।
ਤੁਹਾਡੀ ਵਾਈਫ ਦੇ?
ਮਤਲਬ ਕਿ ਇਹ ਮੇਰੀ ਭੈਣ ਨੂੰ ਪਰਸਨਲੀ ਮੈਸੇਜ ਕਰਦੀ ਆ। ਮੈਂ ਤੁਹਾਨੂੰ ਸਾਰੀਆਂ ਚੈਟਾਂ ਪ੍ਰੋਵਾਈਡ ਕੀਤੀਆਂ ਨੇ, ਤੁਸੀਂ ਉਹ ਦੇਖ ਲਿਓ। ਉਹ 'ਚ ਇਹ ਮੈਸੇਜ ਕਰਦੀ ਹੈ ਕਿ ਮੈਨੂੰ ਵੀ ਦੀਦੀ ਮੈਂ ਤੁਹਾਡੇ ਵੀਰੇ ਨਾਲ ਨਹੀਂ ਰਹਿਣਾ ਹੈਗਾ। ਤੇ ਮੇਰੀ ਭੈਣ ਵੱਲੋਂ ਪੁੱਛਿਆ ਜਾਂਦਾ ਵੀ ਕੀ ਗੱਲ ਹੋ ਗਈ, ਤੇ ਇਹਦੇ ਦੁਆਰਾ ਮਤਲਬ ਕਿ ਇੰਡੀਆ ਮੈਸੇਜ ਕੀਤੇ ਜਾਂਦੇ ਨੇ ਵੀ ਮੈਂ ਭੈਣ ਨੂੰ ਵੀ ਮੈਂ ਨਾਲ ਨਹੀਂ ਰਹਿਣਾ ਹੈਗਾ, ਵੀ ਮੈਨੂੰ ਇਹਦੇ ਨਾਲ ਫੀਲਿੰਗ ਨਹੀਂ ਆਉਂਦੀ। ਵੀ ਜਦੋਂ ਮੈਨੂੰ ਟੱਚ ਕਰਦਾ ਮੈਨੂੰ ਗੰਦਾ ਲੱਗਦਾ।
ਇਹ ਜਿਹੜੀਆਂ ਕਲੱਬਾਂ ਦੀਆਂ ਫੋਟੋਜ਼ ਨੇ, ਹੁੱਕੇ ਦੀਆਂ ਫੋਟੋਜ਼ ਨੇ, ਬਾਰ ਦੀਆਂ ਫੋਟੋਜ਼ ਨੇ, ਇਹਦੀ ਇਹ ਮਤਲਬ
ਹਾਂਜੀ। ਬਾਰ ਦੀਆਂ ਫੋਟੋ।
ਇਹ ਸਟੱਫ ਇਹ ਲਾਈਕ ਕਰਦੀ ਸੀ?
ਹਾਂਜੀ, ਹਾਂਜੀ ਵੀਰੇ। ਇਹ ਸਟੱਫ ਲਾਈਕ ਕਰਦੀ ਸੀ, ਮਤਲਬ ਕਿ ਨਾ ਜਿਵੇਂ ਇਹ ਛੋਟੇ ਕੱਪੜੇ ਪਾਉਣਾ ਪਸੰਦ ਕਰਦੀ ਸੀਗੀ, ਵੀ ਜਿਵੇਂ ਇੱਥੇ ਨਾ ਸਿਸਟਰ ਵੀ ਇਹ ਗੱਲ ਕਹਿਣ ਲੱਗ ਪਈ ਸੀ ਵੀ ਨਾ ਇਹ ਜਿਹਦੇ ਭਰਾ ਨਾਲ ਜਾਂਦੀ ਹੈ ਵੀ ਕੱਪੜੇ ਛੋਟੇ ਪਾ ਕੇ ਜਾਂਦੀ ਹੈ, ਵੀ ਇਹਨੂੰ ਹੈ ਹੀ ਨਹੀਂ ਸੈਂਸ।